ਹਾਂਜੀ ਪ੍ਰਾਹੁਣੇ, ਅੱਜ ਲੱਡੂ ਵੰਡ ਕੇ ਜਾਣ ਕੇ ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਟਿਆਲੇ ਅ, ਭਾਈ ਸੋਢੀ ਸਾਹਿਬ ਸਾਡੇ, ਇਹਨਾਂ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ ਜੋ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਯੂਥ ਵਿੰਗ ਦੇ ਪ੍ਰਧਾਨ ਨੇ ਪਟਿਆਲੇ, ਤਾਂ ਬੜੇ ਇੱਕ ਜੁਝਾਰੂ ਆਗੂ ਨੇ, ਇੱਕ ਨੌਜਵਾਨ ਲੀਡਰ ਨੇ। ਕੋਈ ਵੀ ਪੰਥਕ ਜਿੱਥੇ ਜ਼ਰੂਰਤ ਹੁੰਦੀ ਹੈ ਤੇ ਉੱਥੇ ਵੱਧ ਚੜ੍ਹ ਕੇ ਅੱਗੇ ਪਹੁੰਚਦੇ ਨੇ। ਤੇ ਅੱਜ ਅ, ਜਿਹੜੇ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਦੇ ਬਾਹਰ ਅੱਜ ਉਹ ਲੱਡੂ ਵੰਡੇ ਗਏ ਨੇ, ਇੱਕ ਖੁਸ਼ੀ ਦਾ ਪ੍ਰਗਟਾਵਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ 'ਚ ਬੈਠ ਕੇ ਵੀ ਜਿਸ ਧਰਤੀ ਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਪਣਾ ਲਹੂ ਡੋਲਿਆ ਸੀ, ਜਿਨ੍ਹਾਂ ਦੇ ਵਾਸਤੇ ਡੋਲਿਆ ਸੀ, ਤੇ ਉਸੇ ਧਰਤੀ ਦੇ ਉੱਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਅੰਸ਼ ਵੰਸ਼ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਉਸ ਫੁਲਵਾੜੀ ਨੂੰ ਤਹਿਸ ਨਹਿਸ ਕੀਤਾ ਗਿਆ, ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਕੀਤਾ ਗਿਆ, ਕਿਉਂਕਿ ਉਹ ਲੋਕ ਜਿਹੜੇ ਸੀ ਉਹ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਸੀ ਵੀ ਸਾਡੇ ਵਾਸਤੇ ਲਹੂ ਡੋਲਿਆ ਤੇ ਅਸੀਂ ਕੀ ਕੀਤਾ। ਸਾਡੇ ਭੈਣਾਂ ਭਰਾਵਾਂ ਦੇ ਗਲਾਂ 'ਚ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਗਿਆ, ਧੀਆਂ ਭੈਣਾਂ ਬਲਾਤਕਾਰ ਕੀਤੇ ਗਏ। ਤੇ ਉਹਦਾ ਜਿਹੜਾ ਇੱਕ ਮੁੱਖ ਦੋਸ਼ੀ ਸੀ ਸੱਜਣ ਕੁਮਾਰ, ਉਹਨੂੰ ਕੱਲ ਜਿਹੜੀ ਹੈ ਉਮਰ ਕੈਦ ਸਜ਼ਾ ਜਿਹੜੀ ਸੁਣਾਈ ਗਈ ਹੈ, ਉਹਦੇ ਸੰਬੰਧ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਸਾਰੇ ਭੈਣਾਂ ਭਰਾਵਾਂ ਨੇ ਆਪਸ ਵਿੱਚ ਖੁਸ਼ੀ ਜਿਹੜੀ ਉਹ ਸਾਂਝੀ ਕੀਤੀ ਹੈ। ਪਰ ਮੈਂ ਬੇਨਤੀ ਕਰਾਂ ਵੀ ਇਹਦੇ ਇਹ ਸੱਜਣ ਕੁਮਾਰ ਵਰਗੇ ਇੱਕ ਨਹੀਂ, ਹੋਰ ਵੀ ਬੜੇ ਨੇ ਜਿਨ੍ਹਾਂ ਨੂੰ ਕਾਨੂੰਨ ਅਸੀਂ ਚਾਹੁੰਦੇ ਹਾਂ ਵੀ ਸਜ਼ਾ ਦੇਵੇ, ਪਰ ਜੇ ਕਾਨੂੰਨ ਸਜ਼ਾ ਨਹੀਂ ਦੇਵੇਗਾ ਤਾਂ ਉਹ ਅਕਾਲ ਪੁਰਖ ਨੇ ਸਜ਼ਾਵਾਂ ਉਹਨਾਂ ਨੂੰ ਦਿੱਤੀਆਂ ਵੀ ਬੜੀਆਂ ਨੇ ਤੇ ਅਕਾਲ ਪੁਰਖ ਅੱਗੇ ਦੇਵੇਗਾ ਵੀ। ਪਰ ਅਸੀਂ ਫਿਰ ਵੀ ਜਿਹੜੇ ਉੱਨੀ ਸੌ ਚੁਰਾਸੀ ਦੇ ਦੰਗ, ਜਿਹੜੇ ਉਸ ਸਮੇਂ ਦੇ ਦੰਗਾ ਸ਼ਬਦ ਮੈਂ ਨਹੀਂ ਵਰਤਾਂਗਾ, ਲੋਕ ਦੰਗਾ ਕਹਿੰਦੇ ਨੇ, ਇਹ ਤਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਤਲੇਆਮ ਜਿਹੜਾ ਸੀ ਕੀਤਾ ਗਿਆ ਸੀ। ਅੱਜ ਸਾਡੇ ਉਹਨਾਂ ਭੈਣਾਂ ਭਰਾਵਾਂ ਨੂੰ ਕਿਤੇ ਉਹਨਾਂ ਦੇ ਜ਼ਖਮਾਂ ਤੇ ਮੱਲਮ ਲੱਗੀ ਹੋਏਗੀ, ਕਿਉਂਕਿ ਮੈਂ ਜਦੋਂ ਉਸ ਕਲੋਨੀ 'ਚ ਜਾਂਦਾ ਜਿਹਨੂੰ ਵਿਡੋ ਕਲੋਨੀ ਕਿਹਾ ਜਾਂਦਾ ਹੈ, ਜਦੋਂ ਮੈਂ ਉਸ ਗੁਰੂ ਘਰ ਪਿੱਛੇ ਜੇ ਮੇਰੀ ਕਥਾ ਸੀ ਤੇ ਜਦੋਂ ਉੱਨੀ ਸੌ ਚੁਰਾਸੀ ਦਾ ਉਹਨਾਂ ਨੇ ਵੱਡਾ ਇਕੱਠ ਕੀਤਾ, ਤੇ ਜਦੋਂ ਮੈਂ ਕਮਰੇ ਨੂੰ ਵੇਖਿਆ ਜਿੱਥੇ ਸਾਡੇ ਭੈਣਾਂ ਭਰਾਵਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਤਾਂ ਅੰਦਰੋਂ ਬੜਾ ਦਰਦ ਜਿਹੜਾ ਸੀਗਾ ਉਹ ਉੱਠਦਾ ਸੀ।